ਤੇ ਦੂਜਾ ਸੂਆ ਸੂਈ ਨੇ ਕੱਢਿਆ 17 ਕਿਲੋ 300 ਗ੍ਰਾਮ ਤੇ ਤੀਜਾ ਸੂਆ ਬਾਈ ਕਹਿੰਦਾ ਇਸ ਟਾਈਮ ਕੱਢਦੀ ਆ ਦਿਨ ਸੂਣ ਚ ਹਲੇ।
ਠੰਡੀ ਸੀਲ ਪੂਰੀ ਆ ਬਾਈ।
ਹਾਂ, ਤੇ ਠੰਡੀ ਸੀਲ ਆ, ਦਿਖਾਈ ਮਾੜਾ ਜਾ।
ਹਾਂ ਲੈ।
ਹਾਂ, ਇੱਕ ਵਾਰੀ ਤੁਹਾਨੂੰ ਚੈੱਕ ਵੀ ਕਰਾ ਦੇਣਾ ਆਪਾਂ, ਇਹੀ ਜੀ ਗੱਲ ਨਹੀਂ। ਲੇਵੇ ਤੇ ਲੈ ਜਿਵੇਂ ਪਸ਼ੂ ਗੱਲ ਕਰ ਲਈਏ, ਮੱਝਾਂ ਖਾਸ ਕਰਕੇ ਹੱਥ ਘੱਟ ਹੀ ਮਰਵਾਉਂਦੀਆਂ ਹੁੰਦੀਆਂ ਸੂਣ ਵਾਲੀਆਂ ਮੱਝਾਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਢਿੱਲਵਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਰਹਿ ਜਾਂਦਾ ਬਾਈਆਂ ਨੂੰ ਸੱਜਣੋ ਬਰਨਾਲਾ। ਝੋਟੀ ਇੱਕ ਦਿਖਾਵਾਂਗੇ ਤੇ ਦਿਖਾਵਾਂਗੇ ਬੂਰੀ ਝੋਟੀ, ਘਰ ਦੀ ਝੋਟੀ ਆ ਬਾਈ ਹੋਰਾਂ ਦੀ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਦੁੱਧ ਦੇ ਰਿਕਾਰਡ ਵੀ ਇਹਦੇ ਵੱਡੇ ਨੇ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੋਰ ਕੇ ਦਿਖਾਵਾਂਗੇ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਨੂੰ ਪੁੱਛਾਂਗੇ। ਹੋਰ ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਹੈ, ਵਧੀਆ ਬਾਈ।
ਹਾਂਜੀ, ਪਿੰਡ ਢਿੱਲਵਾਂ, ਹਾਂ ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ ਵੀ, ਤਹਿਸੀਲ ਤਪਾ,
ਨੇੜੇ ਕਿਹੜੇ ਪਿੰਡ ਆ ਗਏ ਬਾਈ ਆਪਣੇ ਉਰੇ?
ਮੌੜ ਨਾਭਾ ਤੇ ਇਧਰ ਤਪਾ ਮੰਡੀ ਪੈ ਨਾਲ ਆ।
ਹਾਂਜੀ, ਅੱਛਾ,
ਪੈਂਚੀਆਂ ਤੋਂ 9 ਕਿਲੋਮੀਟਰ ਆ, ਤਪੇ ਤੋਂ 7 ਕਿਲੋਮੀਟਰ।
ਤਪੇ ਤੋਂ 7 ਕਿਲੋਮੀਟਰ ਹੈ।
ਹਾਂ,
ਲੈ ਖੋਲ ਕੇ ਤੋਰ ਦੇ ਬਾਈ ਇੱਕ ਵਾਰੀ। ਲੈ ਸੱਜਣੋ, ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾ ਦਨੇ ਤੇ ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਤੀਜਾ ਸੂਆ ਵੀਰੇ, ਤੀਜਾ ਸੂਆ।
ਓਰੀਜਨਲ ਤੀਜਾ ਸੂਆ। ਕਿੰਨੇ ਕੁ ਦਿਨ ਕੱਢ ਦੂਗੀ?
ਇਹ ਬਈ ਕੱਲ ਦਿਨ ਪੂਰੇ ਹੋਏ 18 ਜੂਨ ਨੂੰ।
ਅੱਛਾ, ਕੱਲ ਦਿਨ ਪੂਰੇ ਹੋਏ ਨੇ।
ਹਾਂ
ਤੇ ਬਾਕੀ ਪਸ਼ੂ ਲੈ ਜਾਂਦਾ ਕੋਈ ਪਸ਼ੂ ਉੱਤੇ ਲੈ ਜਾਂਦਾ 2-4 ਦਿਨ।
ਹਾਂ ਹਾਂ, 2-4 ਦਿਨ ਉੱਤੇ ਲੈ ਜੇ, 5-4 ਦਿਨ ਲੈ ਜੇ ਹਨਾ ਉੱਤੇ।
ਹਾਂਜੀ ਹਾਂਜੀ। ਦੁੱਧ ਦਾ ਕੀ ਰਿਕਾਰਡ ਰਿਹਾ ਦੂਜੇ ਸੂਏ ਦਾ ਇਹਦਾ?
ਦੂਜੇ ਸੂਏ 17 ਕਿਲੋ 300 ਗ੍ਰਾਮ ਦੁੱਧ ਵੀਰੇ,
17 ਕਿਲੋ 300 ਗ੍ਰਾਮ ਜੇ ਗੱਲ ਕਰ ਲਈਏ ਆਪਾਂ ਨੇ ਘਰੇ ਚੋਇਆ।
ਘਰੇ ਚ ਹੋਇਆ ਵੀਰੇ, ਪੂਰਾ ਲੰਮਾ ਟਾਈਮ ਦੁੱਧ ਦਿੰਦੀ ਆ।
ਆ ਲੈ ਸੱਜਣੋ, ਇੱਥੇ ਤੋਂ ਲੰਬਾਈ ਲੰਬੂਈ ਝੋਟੀ ਦੀ ਦੇਖ ਸਕਦੇ ਹੋ ਤੇ ਥਣ ਥਣੌਟ ਵੀ ਚੰਗਾ ਲੱਗਿਆ ਤੇ ਲੇਵੇ ਦੀ ਧੱਕ ਆ ਜਿਹੜੀ ਉਹ ਅੰਦਰ ਨੂੰ ਥੋੜੀ ਜਿਹੀ ਜ਼ਰੂਰ ਰੱਖਦੇ ਆ, ਪਰ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਨਾ ਸੱਜਣੋ, ਬਾਡੀ ਬੂਡੀ ਯਾਰ ਝੋਟੀ ਦੀ ਲਾਜਵਾਬ ਆ, ਜਾਨ ਵਾਲੀ ਝੋਟੀ ਆ ਤੇ ਵਧੀਆ ਬਾਈ ਹੋਰਾਂ ਨੇ ਚੰਗੀ ਇਹਦੀ ਸਾਂਭ ਕਰੀ ਹੋਈ ਆ ਜੇ ਗੱਲਬਾਤ ਕਰ ਲਈਏ ਆਪਾਂ। ਪਰ ਵੇਚਣ ਦਾ ਕਿਵੇਂ ਬਣ ਗਿਆ ਪ੍ਰੋਗਰਾਮ ਆਪਣਾ?
ਬਸ ਵੇਚਣ ਦਾ ਵੀ ਘਰ ਦੇ ਕਬੀਲਦਾਰਾਂ ਕਰਕੇ।
ਠੀਕ ਹੈ ਗੱਲ, ਹਾਂ ਮਜਬੂਰੀ ਪੈ ਜਾਂਦੀ ਕੋਈ ਨਾ।
ਹਾਂ ਹਾਂ,
ਆ ਸੂਆ ਸੱਜਣੋ ਤੀਜਾ, ਦੂਜੇ ਦਾ ਜਿਵੇਂ ਬਾਈ ਨੇ ਦੱਸਿਆਗਾ 17 300 ਦਾ ਬਾਈ।
17 ਕਿਲੋ 300 ਗ੍ਰਾਮ ਦੁੱਧ ਸਾਇਜ਼ ਦਾ ਲੱਗਿਆ ਜੀ 10 568
ਹਾਂ, ਸੀਮਨ ਕਿਹੜਾ ਲੱਗਿਆ ਇਹਦੇ ਇਸ ਵਾਰੀ? 10 568 ਸੈਗ ਦਾ।
68 ਦਾ। ਹਾਂ,
ਲੈ ਸੱਜਣੋ, ਸੈਗ ਦਾ ਇਹਦੇ ਸੀਮਨ ਲੱਗਿਆ 10 568 ਦਾ ਲੱਗਿਆ। ਰੇਟ ਬਾਈ ਇਹਦਾ ਫਿਰ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਜਾਇਜ਼ ਦਾ ਹੀ ਫੋਨ ਰੇਟ ਕਰਾਂਗੇ ਵੀਰੇ, ਜਿੰਨੇ ਕੁ ਦੀ ਪੁੱਗਦੀ ਹੁੰਦੀ ਆਪਾਂ ਨੂੰ ਹਨਾ।
ਅੱਛਾ, ਬਾਹਲਾ ਤਾਂ ਨਹੀਂ ਕਰਦੇ ਜਿੰਨੇ, ਹਾਂ ਜਿੰਨੇ ਦੀ ਚੀਜ਼ ਯਾਰ ਜਾਣਕਾਰ ਸੱਜਣਾ ਨੂੰ ਲੱਗੂ ਤੇ ਜਿੰਨੇ ਰੁਪਏ ਇਹ ਓਟੂਗੀ ਮੁੱਲ ਓਨੇ ਹੀ ਹੋਊ ਹਨਾ।
ਹਾਂ ਹਾਂ, ਜਾਣ ਕਰ। ਹਾਂ ਹਾਂ,
ਹਾਂ, ਕੇਰਾ ਹੋਰ ਤੋੜ ਦੇ ਖੋਲ ਕੇ, ਲੰਬੀ ਜੀ ਚਲਾ ਦੀਆਂ ਇਹਨੂੰ। ਲੈ ਇੱਕ ਵਾਰੀ ਸੱਜਣੋ ਆਪਾਂ ਤੁਹਾਨੂੰ ਖੋਲ ਕੇ ਫੇਰ ਦਿਖਾ ਦੇਣਾ ਤੋਰ ਕੇ। ਤੀਜਾ ਸੂਆ, ਪਿਓਰ ਬੂਰੀ ਆ ਜੇ ਗੱਲ ਕਰ ਲਈਏ ਇਹਦੀ ਬਾਡੀ ਦੇ ਉੱਤੇ ਜਿਹੜੇ ਤਿਣ ਨੇ ਉਹ ਵੀ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਤੇਲੀਆ ਬੂਰੀ ਆ। ਕਈ ਸੱਜਣਾ ਦੀ ਮੰਗ ਹੁੰਦੀ ਆ ਵੀ ਅਸੀਂ ਨੇ ਤੇਲੀਆ ਬੂਰੀ ਲੈਣੀ ਆ, ਕਿਉਂਕਿ ਇਹ ਜਾਨਵਰ ਯਾਰ ਰੇਅਰ ਮਿਲਦੇ ਨੇ, ਬੂਰੀਆਂ ਬਹੁਤ ਘੱਟ ਨਿਕਲਦੀਆਂ ਨੇ। ਜੇ ਗੱਲ ਕਰ ਲਾਂ ਮੋਹਰਾ ਨਸਲ ਦੇ ਜਾਨਵਰ ਜੇ ਗੱਲ ਕਰ ਲਈਏ ਵਾਧੂ ਹੁੰਦੇ ਆ, ਪਰ ਜਿਹੜੀਆਂ ਬੂਰੀਆਂ ਨੇ ਬੂਰੀਆਂ ਟਾਮੀਆਂ ਟਾਮੀਆਂ ਨਿਕਲਦੀਆਂ। ਤੇ ਦੂਜਾ ਸੂਆ ਸੂਈ ਨੇ ਕੱਢਿਆ 17 ਕਿਲੋ 300 ਗ੍ਰਾਮ ਤੇ ਤੀਜਾ ਸੂਆ ਬਾਈ ਕਹਿੰਦਾ ਇਸ ਟਾਈਮ ਕੱਢਦੀ ਆ ਦਿਨ ਸੂਣ ਚ ਹਲੇ। ਮੇਰਾ ਖਿਆਲ ਆ ਦਿਨ ਤਾਂ ਬਾਈ ਕਹਿੰਦਾ ਹੋ ਗਏ ਪੂਰੇ, ਪਰ ਮੇਰੇ ਹਿਸਾਬ ਨਾਲ ਬਾਈ ਇਹ ਦਿਨ ਕੱਢ ਜੂਗੀ ਅਜੇ।
ਦਿਨ ਲੈ ਜਾਂਦੇ ਬਾਈ ਉੱਤੇ 5-4 ਤਾਂ।
ਹਾਂ, 5-4 ਦਿਨ ਕਈ ਵਾਰੀ ਪਸ਼ੂ ਲੈ ਜਾਂਦੇ ਤੇ ਕਈ ਪਸ਼ੂ ਜੇ ਮੈਂ ਗੱਲ ਕਰ ਲਾਂ ਵੀ ਟਾਈਮ ਤੇ ਹੀ ਬਣਾਉਂਦੇ ਨੇ ਲੇਵਾ, ਹਾਂ ਉਹ ਗੱਲਬਾਤ ਹੋ ਜਾਂਦੀ ਤੇ ਕਈ ਪਸ਼ੂ ਸੱਜਣੋਂ ਟਾਈਮ ਤੇ ਤਿਆਰ ਹੁੰਦੇ ਨੇ।
ਹਾਂ ਹਾਂ ਹਾਂ, ਟਾਈਮ ਤੇ ਪੂਰਾ ਵਧੀਆ ਲੇਵਾ ਭਰਦੇ ਵੀਰੇ।
ਅੱਛਾ, ਜੇ ਕੋਈ ਸੱਜਣ ਹੁਣ ਐਂ ਲੈ ਕੇ ਜਾਂਦਾ ਕਿੰਨੇ ਕੁ ਦੁੱਧ ਦੀ ਗਾਰੰਟੀ ਨਾਲ ਦੇ ਦਾਂਗੇ ਆਪਾਂ?
ਹਾਂ, ਆਏਗਾ ਬਈ ਪਿਛਲੇ ਸੂਏ ਦਾ ਵਧੂ ਬਈ 2-2.5 ਲੀਟਰ ਦੁੱਧ।
ਹਾਂ, ਕਿਲੋ 2 ਕਿਲੋ ਵਧਣ ਦੀ ਉਮੀਦ ਆ ਹੋਰ ਹਨਾ।
ਉਮੀਦ ਪੂਰੀ ਹੈ ਬਟਾ।
ਹਾਂ, ਉਮੀਦ ਕਿਲੋ 2 ਕਿਲੋ ਦੀ ਹੈਗੀ ਆ। ਤੇ ਮੇਨ ਗੱਲ ਆ ਯਾਰ, ਝੋਟੀ ਬਾਡੀ ਬੂਡੀ ਚ ਚੰਗੀ ਆ ਤੇ ਸ਼ਕੀਨ ਸ਼ਕੂਨ ਵੀ ਬਹੁਤ ਆ ਹਨਾ।
ਹੈਗੀ ਆ। ਪੂਰੀ ਠੰਡੀ ਸੀਲ ਪੂਰੀ ਆ ਬਈ।
ਹਾਂ, ਤੇ ਠੰਡੀ ਸੀਲ ਆ, ਦਿਖਾਈ ਮਾੜਾ ਜਾ।
ਹਾਂ ਲੈ।
ਹਾਂ, ਇੱਕ ਵਾਰੀ ਤੁਹਾਨੂੰ ਚੈੱਕ ਵੀ ਕਰਾ ਦੇਣਾ ਆਪਾਂ, ਇਹੀ ਜੀ ਗੱਲ ਨਹੀਂ। ਲੇਵੇ ਤੇ ਲੈ, ਜਿਵੇਂ ਪਸ਼ੂ ਗੱਲ ਕਰ ਲਈਏ, ਮੱਝਾਂ ਖਾਸ ਕਰਕੇ ਹੱਥ ਘੱਟ ਹੀ ਮਰਵਾਉਂਦੀਆਂ ਹੁੰਦੀਆਂ ਸੂਣ ਵਾਲੀਆਂ ਮੱਝਾਂ। ਤੇ ਬਾਕੀ ਠੰਡੀ ਸੀਲ ਆ, ਸੂਆ ਸੂੰਦੀ ਆ। ਤੀਜਾ ਨੰਬਰ ਬੋਲ ਦਿਓ ਜੀ ਆਪਣਾ।
98782 39261।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
98782 39261।
ਲਓ ਸੱਜਣੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਬੂਰੀ ਝੋਟੀ। ਪਿੰਡ ਹੈਗਾ ਢਿੱਲਵਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।